ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਸਾਡੇ ਚੈਨਲ Sifft_boutique ਤੇ। ਕੀ ਹਾਲ ਚਾਲ ਨੇ ਜੀ ਤੁਹਾਡੇ ਸਾਰਿਆਂ ਦੇ? ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅੱਜ ਆਪਾਂ ਤੁਹਾਡੇ ਲਈ ਨਾ ਹੈਗੇ ਜਿਹੜਾ ਕਾਟਨ ਦੇ ਸੂਟ, ਪਿਆਰੇ ਪਿਆਰੇ ਜਿਹੇ ਸੂਟ ਹੈਗੇ ਆ ਜਿਹੜੇ ਕਾਟਨ ਪ੍ਰਿੰਟ ਦੇ ਲੈ ਕੇ ਆਏ ਆ, ਤੇ ਆਪਾਂ ਤੁਹਾਨੂੰ ਸਾਰੇ ਸੂਟਾਂ ਦੀ ਡਿਟੇਲ ਹੈਗੀ ਆ ਜਿਹੜੀ ਵੀਡੀਓਜ਼ ਦੇ ਵਿੱਚ ਦੱਸਦੇ ਆ। ਤੇ ਚੈਨਲ ਨੂੰ ਸਾਰੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਜਿਹੜੇ ਨਵੇਂ ਨੇ ਚੈਨਲ ਤੇ, ਤੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ ਤਾਂ ਕਿ ਜਿਹੜੀ ਸਾਰੇ ਸੂਟਾਂ ਦੀ ਜਾਣਕਾਰੀ ਹੈ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਸੋਹਣੇ ਸੋਹਣੇ ਜਿਹੇ ਸੂਟ ਜਿਹੜਾ ਹੈਗਾ ਸਾਡੇ ਤੋਂ ਤੋਂ ਬਾਈ ਕਰ ਸਕੋ। ਤੇ ਅੱਜ ਜਿਹੜਾ ਹੈਗਾ ਆਪਾਂ ਬਹੁਤ ਹੀ ਪਿਆਰਾ ਜਿਹਾ ਸੂਟ ਲੈ ਕੇ ਆਏ ਆ, ਕਾਟਨ ਪ੍ਰਿੰਟ ਦਾ ਸੂਟ ਹੈ ਇਹ, ਬਹੁਤ ਹੀ ਸੋਹਣਾ ਪ੍ਰਿੰਟ ਹੈ, ਪੂਰਾ ਪਿਓਰ ਕਾਟਨ ਦਾ ਸੂਟ ਹੈ ਜੀ, ਲਵਲੀਨ ਦਾ, ਠੀਕ ਹੈ, ਲਵਲੀਨ ਕੰਪਨੀ ਦਾ ਸੂਟ ਹੈ, ਬਹੁਤ ਸੋਹਣਾ ਪਿਆਰਾ ਜਿਹਾ ਜਿਹੜਾ ਹੈਗਾ। ਆਪਾਂ ਸਟਿਚਿੰਗ ਸਟਾਈਲ ਦੇ ਵਿੱਚ ਆਪਾਂ ਇਹਨੂੰ ਬਹੁਤ ਹੀ ਸੋਹਣਾ ਪਿਆਰਾ ਜਿਹਾ ਰੈਡੀ ਕੀਤਾ ਸੂਟ ਨੂੰ। ਇਹਦੇ ਹੈਗਾ ਜਿਹੜਾ ਨੈਕ ਦੇ ਉੱਪਰ ਇਹਦਾ ਇਹ ਵਾਲੀ ਸ਼ਰਟ ਹੈ, ਠੀਕ ਹੈ ਜੀ, ਇਹ ਵਾਲੀ ਡਾਰਕ ਗ੍ਰੇ ਕਲਰ ਦੀ ਇਹਦੀ ਜਿਹੜੀ ਹੈਗੀ ਹੈ ਬਾਟਮ ਰੱਖੀ ਆਪਾਂ ਨੇ, ਠੀਕ ਹੈ ਜੀ। ਇਹਦੇ ਸੈਲਫ ਪ੍ਰਿੰਟ ਹੈ ਬਾਟਮ ਦਾ, ਤੇ ਇਹ ਨਾ ਸਲਵਾਰ ਨਾਲ ਦਾ ਇਦਾਂ ਪੈਚ ਲਗਾ ਕੇ ਆਪਾਂ ਇਹਦੇ ਨੈਕ ਤੇ ਹੈਗੀ ਜਿਹੜੀ ਡਿਜ਼ਾਈਨਿੰਗ ਦਿੱਤੀ ਹੈ ਮਲਟੀ ਲੇਸ ਲਗਾ ਕੇ, ਇਦਾਂ ਹੀ ਆਪਾਂ ਸੇਮ ਇਹਦੇ ਸਲੀਵਸ ਦੇ ਉੱਪਰ ਡਿਜ਼ਾਈਨਿੰਗ ਕੀਤੀ ਹੈ, ਤੇ ਸੇਮ ਹੀ ਇਦਾਂ ਇਹਦੇ ਹੈਗੀ ਜਿਹੜੀ ਘੇਰੇ ਦੇ ਉੱਪਰ ਡਿਜ਼ਾਈਨਿੰਗ ਹੈਗੀ ਜਿਹੜੀ ਦਿੱਤੀ ਹੈ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਪਿਆਰਾ ਜਿਹਾ ਜਿਹੜਾ ਸੂਟ ਹੈ ਆਪਣਾ ਬਣ ਕੇ ਰੈਡੀ ਹੋਇਆ। ਤੁਸੀਂ ਇਹ ਜਿਹੜੇ ਆਪਣੇ ਕਸਟਮਰ ਨੇ ਇਹਨਾਂ ਨੂੰ ਦੁਪੱਟੇ ਇਹਨਾਂ ਕੋਲ ਪਏ ਸੀਗੇ, ਸੋ ਇਸ ਲਈ ਇਹ ਕਹਿੰਦੇ ਦੁਪੱਟੇ ਅਸੀਂ ਖੁਦ ਡਾਈ ਕਰਵਾ ਲਾਂਗੇ ਵੀ ਕੱਟ ਕੇ, ਜਿਵੇਂ ਪਏ ਹੁੰਦੇ ਆ ਕਈ ਵਾਰ ਆਪਣੇ ਕੋਲ ਦੁਪੱਟੇ, ਠੀਕ ਹੈ ਜੀ। ਉਹਨਾਂ ਨੇ ਓਨਲੀ ਸੂਟ ਬਾਈ ਕੀਤੇ ਆ ਸਾਡੇ ਤੋਂ ਤੇ ਆਪਾਂ ਸਟਿਚਿੰਗ ਕਰਕੇ ਦਿੱਤੀ ਆ ਸੂਟਾਂ ਦੀ। ਬਹੁਤ ਸੋਹਣੇ ਸੋਹਣੇ ਆਪਾਂ ਡਿਜ਼ਾਈਨ ਦੇ ਜਿਹੜੇ ਹੈਗੇ ਸੂਟ ਸਟਿਚ ਕੀਤੇ ਆ। ਵੀਡੀਓ ਨਾਲ ਜੁੜੇ ਰਹੋ, ਮੈਂ ਤੁਹਾਨੂੰ ਹੋਰ ਵੀ ਅੱਗੇ ਜਿਹੜੇ ਹੈਗੇ ਆ ਦੋ ਸੂਟ ਹੋਰ ਨੇ, ਮੈਂ ਉਹ ਸਾਰੇ ਤੁਹਾਨੂੰ ਦਿਖਾਉਣੀ ਆ। ਵੀਡੀਓ ਨੂੰ ਬਿਲਕੁਲ ਵੀ ਸਕਿਪ ਨਾ ਕਰਿਓ ਜੀ। ਤੇ ਨੈਕਸਟ ਸੂਟ ਹੈਗਾ ਜੀ ਆਪਣਾ, ਇਹ ਵੀ ਕਾਟਨ ਪ੍ਰਿੰਟ ਦਾ ਸੂਟ ਹੈ, ਬਹੁਤ ਹੀ ਸੋਹਣਾ ਪਿਆਰਾ ਜਿਹਾ ਇਹਦਾ ਜਿਹੜਾ ਹੈਗਾ ਪ੍ਰਿੰਟ ਹੈ ਸੂਟ ਦਾ, ਬਹੁਤ ਹੀ ਪਿਆਰਾ ਜਿਹਾ ਸਟੱਫ ਹੈ, ਠੰਡਾ ਜਿਹਾ, ਤੇ ਬਿਲਕੁਲ ਪਿਓਰ ਕਾਟਨ ਦਾ ਸੂਟ ਹੈ ਜੀ ਇਹ। ਇਹਨੂੰ ਵੀ ਆਪਾਂ ਬਹੁਤ ਸੋਹਣਾ ਹੈਗਾ ਜਿਹੜਾ ਲੇਸ ਵਗੈਰਾ ਲਾ ਕੇ ਡਿਜ਼ਾਈਨਿੰਗ ਕੀਤੀ ਹੈ ਸੂਟ ਦੇ ਉੱਪਰ, ਤੁਸੀਂ ਦੇਖ ਸਕਦੇ ਹੋ। ਬਾਟਮ ਹੈ, ਬਾਟਮ ਦੇ ਉੱਪਰ ਤਾਂ ਕੁਛ ਨਹੀਂ ਰੱਖਿਆ ਹੈਗਾ, ਤੇ ਉਹਨਾਂ ਨੂੰ ਆਪਣੇ ਕਸਟਮਰ ਨੂੰ ਕਹਿੰਦੇ ਵੀ ਬਾਟਮ ਤੇ ਸਾਨੂੰ ਨਹੀਂ ਕੋਈ ਡਿਜ਼ਾਈਨਿੰਗ ਚਾਹੀਦੀ, ਓਨਲੀ ਸ਼ਰਟ ਤੇ ਹੀ ਚਾਹੀਦੀ ਹੈ। ਤੇ ਦੁਪੱਟੇ ਮੈਂ ਤੁਹਾਨੂੰ ਪਹਿਲਾਂ ਵੀਡੀਓ ਦੇ ਵਿੱਚ ਦੱਸਿਆ ਉਹਨਾਂ ਕੋਲ ਹੈਗੇ ਸੀਗੇ। ਤੇ ਇਹਦੇ ਇਹਦੇ ਵੀ ਆਪਾਂ ਜੁਆਇੰਟ ਲੇਸ ਲਗਾ ਕੇ ਤੇ ਨੀਚੇ ਇਹ ਵਾਲੀ ਲੇਸ ਲਗਾ ਕੇ ਆਪਾਂ ਜਿਹੜਾ ਹੈਗਾ ਸੂਟ ਨੂੰ ਬਹੁਤ ਸੋਹਣਾ ਡਿਜ਼ਾਈਨਿੰਗ ਕੀਤਾ ਹੈ। ਇਹਦੀ ਵੀ ਤੁਸੀਂ ਜਿਹੜੀ ਹੈਗੀ ਹੈ ਡਿਜ਼ਾਈਨਿੰਗ ਸੂਟ ਦੀ ਦੇਖ ਸਕਦੇ ਹੋ। ਬਹੁਤ ਸਟਿਚਿੰਗ ਸਟਾਈਲ ਦੇ ਵਿੱਚ ਆਪਾਂ ਬਹੁਤ ਸੋਹਣੇ ਸੋਹਣੇ ਜਿਹੇ ਡਿਜ਼ਾਈਨ ਕਰਕੇ ਸੂਟਾਂ ਨੂੰ ਜਿਹੜਾ ਹੈਗਾ ਰੈਡੀ ਕਰਦੇ ਆ। ਤੇ ਤੁਸੀਂ ਵੀ ਸਾਡੇ ਕੋਲ ਇਦਾਂ ਸੋਹਣੇ ਸੋਹਣੇ ਜਿਹੇ ਸੂਟ ਰੈਡੀ ਕਰਵਾਉਣ ਲਈ ਸਾਨੂੰ ਜ਼ਰੂਰ ਦਿੱਤੇ ਗਏ ਨੰਬਰ ਤੇ ਕਾਲ ਕਰੋ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਠੀਕ ਹੈ ਜੀ। ਤੇ ਹੁਣ ਸੂਟ ਮੈਂ ਤੁਹਾਨੂੰ ਹੋਰ ਵੀ ਦਿਖਾਉਣੇ ਸੀਗੇ ਦੋ, ਬਟ ਉਹ ਮੈਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਦਿਖਾਉਂਗੀ, ਹੁਣ ਲਈ ਇਹੀ ਕਾਫੀ ਨੇ। ਸੌਰੀ, ਮੈਂ ਵੀਡੀਓ ਬਣਾਉਣੀ ਸੀ ਹੋਰ, ਬਟ ਟਾਈਮ ਨਹੀਂ ਹੈਗਾ ਮੇਰੇ ਕੋਲ ਹੋਰ। ਤੇ ਜਿਹੜਾ ਹੈਗਾ ਤੁਸੀਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਜੀ, ਤੇ ਮੈਸੇਜ ਕਰਕੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਿੱਦਾਂ ਦਾ ਲੱਗਿਆ ਆਪਣੇ ਸੂਟ ਹੈਗੇ ਜਿਹੜੇ ਇਹ ਕਸਟਮਰ ਨੇ ਆਪਣੇ ਤੋਂ ਹੀ ਸੂਟ ਬਾਈ ਕੀਤੇ ਨੇ, ਠੀਕ ਹੈ ਜੀ, ਆਪਣੇ ਤੋਂ ਹੀ ਬਾਈ ਕਰਕੇ, ਤੇ ਉਹ ਕਹਿੰਦੇ ਸਟਿਚਿੰਗ ਵੀ ਤੁਸੀਂ ਖੁਦ ਹੀ ਕਰਦੇ ਹੋ, ਤੇ ਆਪਾਂ ਫਿਰ ਸੋਹਣੀ ਸੋਹਣੀ ਜੀ ਡਿਜ਼ਾਈਨਿੰਗ ਜਿਹੜੀ ਹੈਗੀ ਆ ਸੂਟਾਂ ਨੂੰ ਦੇ ਕੇ ਸੂਟ ਰੈਡੀ ਕੀਤੇ ਨੇ ਪਿਆਰੇ ਪਿਆਰੇ ਜੀ। ਤੁਸੀਂ ਵੀ ਇਦਾਂ ਸਾਡੇ ਕੋਲੋਂ ਸੋਹਣੇ ਸੋਹਣੇ ਸੂਟ ਰੈਡੀ ਕਰਵਾਉਣ ਲਈ ਸਾਡੇ ਨੰਬਰ ਤੇ ਕਾਲ ਜ਼ਰੂਰ ਕਰਿਓ ਜੀ, ਤੇ ਮੈਸੇਜ ਕਰਕੇ ਜ਼ਰੂਰ ਜਿਹੜੀ ਹੈਗੀ ਸੂਟ ਦੀ ਜਾਣਕਾਰੀ ਜ਼ਰੂਰ ਲਿਓ ਜੀ। ਮਿਲਦੇ ਆਪਾਂ ਤੁਹਾਨੂੰ ਫਿਰ ਨੈਕਸਟ ਵੀਡੀਓ ਦੇ ਵਿੱਚ। ਓਕੇ ਜੀ, ਬਾਏ ਬਾਏ, thank you.